ਦਾ ਹਰ ਪਰਉਪਕਾਰ ਸਿੱਖ ਨੂੰ ਚੜ੍ਹਦੀ ਕਲਾ ਵਾਲੇ ਪਾਸੇ ਲੈ ਕੇ ਜਾਂਦਾ। ਪਰ ਅਸੀਂ ਸਿਰਫ ਖਾਣ ਪੀਣ ਤੱਕ ਸੀਮਤ ਨਾ ਰਹੀਏ। ਆਹ ਇੱਕ ਹਫ਼ਤਾ ਬਿਲਕੁਲ ਸਾਦੇ ਲੰਗਰ ਗੁਰੂ ਘਰ ਦੇ ਵਿੱਚ ਵਰਤ ਰਹੇ ਨੇ, ਵਰਤਣਗੇ। ਕਈ ਬੰਦੇ ਦਲੀਲਾਂ ਦੇਣ ਲੱਗ ਜਾਂਦੇ, ਕਹਿੰਦੇ ਜੀ ਤਾਂ ਚੜ੍ਹਦੀ ਕਲਾ ਦਾ ਇਹ ਤਾਂ ਦਿਨ ਆ, ਕੋਈ ਸੋਗ ਦੀ ਗੱਲ ਥੋੜ੍ਹਾ। ਹੁਣ ਚੜ੍ਹਦੀ ਕਲਾ ਕੱਲੀ ਮਠਿਆਈ ਖਾ ਕੇ ਮਨਾਈ ਜਾ ਸਕਦੀ ਆ? ਚੜ੍ਹਦੀ ਕਲਾ ਗੁਲਾਬ ਜਾਮਣਾਂ 'ਚ ਹੀ ਰਹਿ ਗਈ ਆ? ਚੜ੍ਹਦੀ ਕਲਾ ਪਕੌੜਿਆਂ 'ਚ ਹੀ ਰਹਿ ਗਈ ਆ? ਚੜ੍ਹਦੀ ਕਲਾ ਸਮੋਸਿਆਂ 'ਚ ਹੀ ਰਹਿ ਗਈ ਆ? ਚੜ੍ਹਦੀ ਕਲਾ ਵੱਖ-ਵੱਖ ਪਕਵਾਨਾਂ 'ਚ ਹੀ ਰਹਿ ਗਈ ਆ? ਚੜ੍ਹਦੀ ਕਲਾ ਆ ਚੜ੍ਹਦੀ ਕਲਾ ਨਹੀਂ, ਅਸੀਂ ਗੁਰੂ ਦੀ ਹਜ਼ੂਰੀ ਵਿੱਚ ਆ ਕੇ ਸੱਚੇ ਪਾਤਸ਼ਾਹ ਮਹਾਰਾਜ ਦੇ ਨਤਮਸਤਕ ਹੁੰਨੇ ਆਂ ਦਰ ਤੇ, ਚੜ੍ਹਦੀ ਕਲਾ ਨਹੀਂ ਆ? ਕੀ ਜੇ ਇੱਕ ਹਫ਼ਤਾ ਮੂੰਗੀ ਦੀ ਸਾਦੀ ਦਾਲ ਖਾ ਲਾਂਗੇ, ਸਾਡੀ ਚੜ੍ਹਦੀ ਕਲਾ ਮਿਟ ਜੂ? ਕਹਿਣਗੇ, ਨਹੀਂ ਜੀ, ਬਾਣੀ 'ਚ ਤਾਂ ਲਿਖਿਆ ਹੋਇਆ। ਫਿਰ ਬਾਣੀ ਵਿੱਚ ਤਾਂ ਇਹ ਵੀ ਲਿਖਿਆ ਹੋਇਆ, ਫਿਰ ਕੱਲ੍ਹ ਨੂੰ ਤੁਸੀਂ ਬੀਬੀ ਹਰਸ਼ਰਨ ਕੌਰ ਤੇ ਸਵਾਲ ਚੁੱਕੋਗੇ, ਕੱਲ੍ਹ ਨੂੰ ਫਿਰ ਆਪਾਂ ਦੀਵਾਨ ਟੋਡਰਮੱਲ ਤੇ ਸਵਾਲ ਚੁੱਕਾਂਗੇ ਵੀ ਬਾਣੀ ਵਿੱਚ ਤੇ ਇਹ ਵੀ ਲਿਖਿਆ ਵਾ, ਜੇ ਮਿਰਤਕ ਕੋ ਚੰਦਨ ਚੜ੍ਹਾਵੈ, ਉਸ ਤੇ ਕਹੋ ਕਵਣ ਫਲ ਪਾਵੈ, ਜੇ ਮਿਰਤਕ ਕੋ ਬਿਸਟਾ ਮਾਹੇ ਰੁਲਾਈ, ਤਾਂ ਮਿਰਤਕ ਕਾ ਕਿਆ ਘਟ ਜਾਈ। ਵੀ ਭਾਈ, ਫਿਰ ਬੀਬੀ ਹਰਸ਼ਰਨ ਕੌਰ ਕੀ ਲੋੜ ਸੀ? ਬਾਣੀ ਵਿੱਚ ਤਾਂ ਲਿਖਿਆ ਵਾ, ਮਿਰਤਕ ਸਰੀਰ ਚਾਹੇ ਮਿੱਟੀ 'ਚ ਰੁਲ ਜਾਏ, ਚਾਹੇ ਉਹਨੂੰ ਚੰਦਨ ਦੀ ਚਿਖਾ ਵਿੱਚ ਸਾੜ ਦਿਓ, ਉਹਨੂੰ ਕਿਹੜਾ ਕੋਈ ਫਰਕ ਪੈਣ ਲੱਗਿਆ। ਫਿਰ ਤਾਂ ਸਾਨੂੰ ਬੀਬੀ ਹਰਸ਼ਰਨ ਕੌਰ ਵੀ ਗਲਤ ਲੱਗਣਗੇ ਵੀ ਉਹਨਾਂ ਨੇ ਚਿਖਾ ਕਿਉਂ ਚਿਣੀ, ਕਿਉਂ ਖੁਦ ਸ਼ਹੀਦੀ ਦਿੱਤੀ। ਫਿਰ ਤਾਂ ਸਾਨੂੰ ਦੀਵਾਨ ਟੋਡਰਮੱਲ ਵੀ ਗਲਤ ਲੱਗੇਗਾ ਕਿ ਕਿਉਂ ਸਾਰੀ ਉਮਰ ਦੀ ਕਮਾਈ ਵਜ਼ੀਰ ਖਾਂ ਦੇ ਮੂਹਰੇ ਢੇਰ ਕਰਕੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ, ਕਿਉਂਕਿ ਬਾਣੀ ਵਿੱਚ ਤਾਂ ਲਿਖਿਆ ਵਾ, ਜੇ ਮਿਰਤਕ ਕੋ ਚੰਦਨ ਚੜ੍ਹਾਵੈ, ਉਸ ਤੇ ਕਹੋ ਕਵਣ ਫਲ ਪਾਵੈ, ਜੇ ਮਿਰਤਕ ਕੋ ਬਿਸਟਾ ਮਾਹੇ ਰੁਲਾਈ, ਤਾਂ ਮਿਰਤਕ ਕਾ ਕਿਆ ਘਟ ਜਾਈ। ਫਿਰ ਤਾਂ ਸਾਨੂੰ ਕੱਲ੍ਹ ਨੂੰ ਭਾਈ ਜੈਤਾ ਜੀ, ਭਾਈ ਜੀਵਨ ਸਿੰਘ ਰੰਗਰੇਟਾ ਵੀ ਗਲਤ ਲੱਗਣਗੇ। ਫਿਰ ਤਾਂ ਕੱਲ੍ਹ ਨੂੰ ਸਾਨੂੰ ਭਾਈ ਮੱਖਣ ਸ਼ਾਹ ਲੁਬਾਣਾ ਵੀ ਗਲਤ ਲੱਗਣਗੇ। ਫਿਰ ਤਾਂ ਕੱਲ੍ਹ ਨੂੰ ਸਾਨੂੰ ਉਹ ਗੁਰੂ ਦੇ ਸਿੱਖ ਗਲਤ ਲੱਗਣਗੇ ਜਿਨ੍ਹਾਂ ਨੇ ਐਡੀਆਂ ਇੰਨੀਆਂ ਕੁਰਬਾਨੀਆਂ ਦੇ ਕੇ ਗੁਰੂ ਪਾਤਸ਼ਾਹ ਮਹਾਰਾਜ ਦੇ ਸੀਸ ਨੂੰ ਸੰਭਾਲਿਆ। ਵੀ ਬਾਣੀ 'ਚ ਤੇ ਐਵੇਂ ਲਿਖਿਆ ਹੋਇਆ। ਨਹੀਂ, ਗੁਰੂ ਪਾਤਸ਼ਾਹ ਮਹਾਰਾਜ ਦੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਅਸੀਂ ਸੋਗ ਵਜੋਂ ਨਹੀਂ, ਸਾਡੇ ਬਜ਼ੁਰਗਾਂ ਨੇ ਸ਼ੁਰੂ ਕੀਤਾ। ਉਹ ਸ਼ਹੀਦੀ ਸਭਾ ਦੇ ਉੱਤੇ ਸਾਦੇ ਢੰਗ ਨਾਲ ਗੁਰੂ ਦਾ ਜਾਪ ਕਰਦੇ, ਸਾਨੂੰ ਮਹਿਸੂਸ ਤਾਂ ਹੋਵੇ, ਖਾਨੇ ਤਾਂ ਅਸੀਂ ਗੁਰੂ ਦਾ ਦਿੱਤਾ ਹੀ ਆ ਹਰ ਰੋਜ਼। ਗੁਰੂ ਨੇ ਤਾਂ ਠੀਕ ਜੈਕਾਰੇ ਲਾਏ ਆ, ਅਸੀਂ ਜੈਕਾਰੇ ਲਾ ਕੇ ਚੜ੍ਹਦੀ ਕਲਾ ਮਨਾ ਸਕਦੇ ਹਾਂ। ਕੀ ਸਿਰਫ ਚੜ੍ਹਦੀ ਕਲਾ ਗੁਲਾਬ ਜਾਮਣ 'ਚ ਪਈ ਆ? ਅਸੀਂ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਈਏ, ਅਸੀਂ ਦਸਤਾਰਾਂ ਸਜਾਈਏ ਆਪਦੇ ਸਿਰਾਂ ਤੇ, ਐਵੇਂ ਚੜ੍ਹਦੀ ਕਲਾ ਹੋ ਜੂ? ਤੇ ਕਈ ਬਾਬੇ ਕਹੀ ਜਾਂਦੇ, ਨਾ, ਲੰਗਰ ਜੇ ਸਾਦੇ ਲਾਓਗੇ, ਇਹ ਤਾਂ ਅਫਸੋਸ ਹੋ ਜਾਊਗਾ। ਅਫਸੋਸ ਨਹੀਂ ਹੈ, ਅਸੀਂ ਅਹਿਸਾਸ ਕਰਨਾ ਇਤਿਹਾਸ ਦਾ। ਅਸੀਂ ਦੱਸਣਾ ਆਪਣੇ ਬੱਚਿਆਂ ਨੂੰ, ਅਸੀਂ ਦੱਸਣਾ ਆਪਣੇ ਭੈਣ ਭਰਾਵਾਂ ਨੂੰ ਜਿਹੜੇ ਭੁੱਲ ਗਏ ਕਿ ਆਹ ਉਹ ਦਿਨ ਆ ਜਿੱਦੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਪੁੱਤ ਬਿਨਾਂ ਖੱਫਣਾਂ ਤੋਂ ਗਏ ਸੀ ਦੁਨੀਆ ਤੋਂ।
ਇਹ ਉਹ ਦਿਨ ਆ ਜਿੱਦੇ ਇੱਕ ਬਾਪ ਆਪਣੇ ਚਾਰਾਂ ਪੁੱਤਾਂ ਦੇ ਵਿੱਚੋਂ ਇੱਕ ਵੀ ਪੁੱਤ ਦੀ ਅਰਥੀ ਨੂੰ ਮੋਢਾ ਨਹੀਂ ਸੀ ਦੇ ਸਕੇ। ਸੋਚ ਕੇ ਦੇਖਿਓ, ਮਹਿਸੂਸ ਕਰਕੇ ਵੇਖਿਓ, ਗੁਰੂ ਪਾਤਸ਼ਾਹ ਮਹਾਰਾਜ ਦੇ ਅੰਦਰ ਵੀ ਇੱਕ ਬਾਪ ਵਾਲਾ ਦਿਲ ਆ, ਮਾਤਾ ਗੁਜਰ ਕੌਰ ਦੇ ਅੰਦਰ ਵੀ ਇੱਕ ਮਾਂ ਵਾਲਾ ਦਿਲ ਆ। ਸੋਚ ਕੇ ਦੇਖੋ, ਇੱਕ ਦਾਦੀ ਵਾਲੇ ਦਿਲ ਨਾਲ। ਇਹ ਇੱਕ ਅਹਿਸਾਸ ਕਰਨ ਦਾ ਢੰਗ ਆ, ਮਹਿਸੂਸ ਕਰਨ ਦਾ ਢੰਗ ਆ। ਇਹਦਾ ਚੜ੍ਹਦੀ ਕਲਾ ਸਾਡੀ ਉਸ ਦਿਨ ਹੋਣੀ ਆ ਜਿੱਦੇ ਅਸੀਂ ਰੂਹ ਤੋਂ ਗੁਰੂ ਸਾਹਿਬ ਨੂੰ ਮਹਿਸੂਸ ਕਰ ਲਿਆ। ਤੇ ਜਿਹੜੇ ਹਲੇ ਪਕੌੜਿਆਂ 'ਚ ਹੀ ਉਲਝੇ ਪਏ ਆ, ਜਿਹੜੇ ਹਲੇ ਗੁਲਾਬ ਜਾਮਨਾਂ 'ਚ ਹੀ ਉਲਝੇ ਪਏ ਆ, ਉਹਨਾਂ ਨੂੰ ਭਾਵੇਂ ਗੁਰੂ ਗੋਬਿੰਦ ਸਿੰਘ ਸਾਖਸ਼ਾਤ ਰੂਪ 'ਚ ਆ ਕੇ ਸਰੀਰ 'ਚ ਆ ਕੇ ਜੱਫੀ ਪਾ ਲੈਣ, ਉਹਨਾਂ ਨੇ ਫਿਰ ਵੀ ਗੁਰੂ ਗੋਬਿੰਦ ਸਿੰਘ ਵੱਲ ਨਹੀਂ ਵੇਖਣਾ, ਉਹਨਾਂ ਨੇ ਫਿਰ ਵੀ ਗੁਲਾਬ ਜਾਮਨਾਂ ਵੱਲ ਹੀ ਵੇਖਣਾ ਵੀ ਬਣੀਆਂ ਕਿ ਨਹੀਂ। ਉਹਨਾਂ ਫਿਰ ਵੀ ਪਕੌੜਿਆਂ ਵੱਲ ਵੇਖਣਾ। ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਤੋਂ ਸੁਗੰਧੀ ਮਹਿਸੂਸ ਨਹੀਂ ਹੋਣੀ, ਉਹਨਾਂ ਦੀ ਨੀਤ ਲੰਗਰ ਵਾਲੇ ਪਾਸੇ ਹੋਣੀ ਕਿ ਅੱਜ ਵੀ ਨਾ ਕਿਤੇ ਮੂੰਗੀ ਖਵਾ ਕੇ ਮੋੜ ਦੇਣ। ਇੰਨੀ ਕੁ ਸਮਝ ਆਪਣੀ ਬਣਾ ਕੇ ਰੱਖੀਏ। ਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਡੀ ਖਾਤਰ ਕੁਰਬਾਨੀਆਂ ਕੀਤੀਆਂ। ਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀਆਂ ਉਹਨਾਂ ਕੁਰਬਾਨੀਆਂ ਨੂੰ ਸਜਦਾ ਐਵੇਂ ਕਰੀਏ।